ਚੈਂਪੀਅਨ ਧੀਆਂ ਦਾ ਗ੍ਰੈਂਡ welcome ਦੀ ਤਿਆਰੀ ਹੈ। ਥੋੜੀ ਦੇਰ ਦੇ ਵਿੱਚ ਦੱਸ ਦਈਏ ਕਿ ਮੋਹਾਲੀ ਪਹੁੰਚਣਗੀਆਂ ਅਮਨਜੋਤ ਕੌਰ ਅਤੇ ਹਰਲੀਨ ਦਿਓਲ। ਵਰਲਡ ਕੱਪ ਜਿੱਤਣ ਤੋਂ ਬਾਅਦ ਪਹਿਲੀ ਵਾਰ ਪਹੁੰਚ ਰਹੀਆਂ ਨੇ ਪੰਜਾਬ। ਤਾਂ ਥੋੜੀ ਦੇਰ ਦੇ ਵਿੱਚ ਦੱਸ ਦਈਏ ਕਿ ਮੋਹਾਲੀ ਏਅਰਪੋਰਟ ਤੇ ਸ਼ਾਨਦਾਰ ਸਵਾਗਤ ਹੋਣਾ ਹੈ ਇਹਨਾਂ ਦੋਵਾਂ ਖਿਡਾਰਨਾਂ ਦਾ। ਜ਼ਿਕਰਯੋਗ ਇਹ ਵੀ ਹੈ ਕਿ ਹਰਮਨਪ੍ਰੀਤ ਜੋ ਕਪਤਾਨ ਨੇ, ਜੋ ਮੋਗਾ ਤੋਂ ਨੇ ਔਰ ਪੰਜਾਬ ਦਾ ਉਹਨਾਂ ਨੇ ਨਾਂ ਰੋਸ਼ਨ ਕੀਤਾ, ਪਰ ਉਹਨਾਂ ਨੂੰ ਥੋੜਾ ਕੰਮ ਹੈ ਤਾਂ 3-4 ਦਿਨ ਬਾਅਦ ਉਹਨਾਂ ਦੇ ਵੱਲੋਂ ਜਿਹੜਾ ਹੈ ਵਾਪਸੀ ਕੀਤੀ ਜਾਏਗੀ ਪੰਜਾਬ ਵਾਲੇ ਪਾਸੇ। ਤਾਂ ਹੁਣ ਦੋ ਖਿਡਾਰਨਾਂ ਹੀ ਜਿਹੜੀਆਂ ਨੇ ਪਹੁੰਚ ਰਹੀਆਂ ਨੇ ਔਰ ਮੰਤਰੀ ਹਰਪਾਲ ਚੀਮਾ ਪਹੁੰਚ ਚੁੱਕੇ ਨੇ, ਸਾਂਸਦ ਮੀਤ ਹੇਅਰ ਪਹੁੰਚ ਚੁੱਕੇ ਨੇ ਜੋ ਸਵਾਗਤ ਕਰਨਗੇ। ਇਸ ਤੋਂ ਇਲਾਵਾ ਐਮਐਲਏ ਅਮਨਦੀਪ ਕੌਰ ਅਰੋੜਾ ਵੀ ਜਿਹੜੇ ਨੇ ਉਹ ਮੌਕੇ ਤੇ ਮੌਜੂਦ ਨੇ, ਯਾਨੀ ਕਿ ਵਿਧਾਇਕਾ ਵੀ ਪਹੁੰਚੇ ਨੇ। ਤਾਂ ਵਿਸ਼ਵ ਕੱਪ ਜੇਤੂ ਟੀਮ 'ਚ ਸ਼ਾਮਲ ਨੇ ਦੱਸਦੀ ਕਿ ਅਮਨਜੋਤ ਅਤੇ ਹਰਲੀਨ ਔਰ ਦੋਵੇਂ ਹੀ ਇਸ ਵੇਲੇ ਮੋਹਾਲੀ ਦੀਆਂ ਵਾਸੀ ਨੇ, ਮੋਹਾਲੀ ਦੇ ਵਿੱਚ ਰਹਿੰਦੀਆਂ ਨੇ। ਸੀਐਮ ਮਾਨ ਨੇ ਪਿਛਲੇ ਦਿਨੀ ਗੱਲਬਾਤ ਕੀਤੀ ਸੀ, ਤਿੰਨਾਂ ਖਿਡਾਰਨਾਂ ਦੇ ਨਾਲ ਗੱਲਬਾਤ ਕੀਤੀ ਸੀ, ਹਰਮਨਪ੍ਰੀਤ ਕੌਰ, ਹਰਲੀਨ ਅਤੇ ਅਮਨਜੋਤ, ਔਰ ਇਹ ਉਹਨਾਂ ਦਾ ਪਰਿਵਾਰ ਵੀ ਪਹੁੰਚ ਚੁੱਕਿਆ ਹੈ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਔਰ ਉਹਨਾਂ ਦੇ ਪਰਿਵਾਰ ਦੇ ਵੱਲੋਂ ਵੀ ਦੱਸ ਦਈਏ ਕਿ ਇੱਥੇ ਸ਼ਮੂਲੀਅਤ ਕੀਤੀ ਗਈ ਹੈ। ਨਾਲ ਹੀ ਦੂਸਰੇ ਪਾਸੇ ਸਰਕਾਰ ਦੇ ਵੱਲੋਂ ਪੂਰਾ ਗ੍ਰੈਂਡ welcome ਦੀ ਤਿਆਰੀ ਹੈ। ਕੈਬਨਿਟ ਮੰਤਰੀ ਜੋ ਖਜ਼ਾਨਾ ਮੰਤਰੀ ਨੇ ਔਰ ਉਹਨਾਂ ਦੇ ਵੱਲੋਂ ਜਿਹੜਾ ਹੈ ਸਵਾਗਤ ਕੀਤਾ ਜਾਏਗਾ। ਇਸ ਤੋਂ ਇਲਾਵਾ ਸਾਂਸਦ ਮੀਤ ਹੇਅਰ ਜੋ ਖੇਡ ਮੰਤਰੀ ਰਹੇ ਨੇ ਪੰਜਾਬ ਦੇ, ਉਹ ਵੀ ਸਵਾਗਤ ਕਰਨਗੇ। ਤਾਂ ਮੋਗਾ ਤੋਂ ਵਿਧਾਇਕਾ ਅਮਨਦੀਪ ਕੌਰ ਪਹੁੰਚੇ ਨੇ, ਕਿਉਂਕਿ ਪੰਜਾਬ ਦੀ ਧੀ ਹਰਮਨਪ੍ਰੀਤ ਮੋਗਾ ਦੀ ਹੀ ਰਹਿਣ ਵਾਲੀ ਹੈ, ਉੱਥੋਂ ਦੀ ਹੀ ਵਸਨੀਕ।
ਫੈਮਿਲੀ ਜਿਹੜੀ ਆ ਉਹ ਸਾਡੇ ਨਾਲ ਹਾਜ਼ਰ ਆ। ਅੱਜ ਦੋਨੇ ਸਾਡੀਆਂ ਪੰਜਾਬ ਦੀਆਂ ਧੀਆਂ ਨੂੰ ਰਿਸੀਵ ਕਰਨ ਦੇ ਲਈ, ਉਹਨਾਂ ਦਾ welcome ਕਰਨ ਦੇ ਲਈ, ਉਹਨਾਂ ਦਾ ਸਵਾਗਤ ਕਰਨ ਦੇ ਲਈ ਪੰਜਾਬ ਸਰਕਾਰ, ਸਾਡੇ ਮੈਂਬਰ ਪਾਰਲੀਮੈਂਟ ਸਾਰੇ ਅਸੀਂ ਪਹੁੰਚੇ ਹਾਂ, ਪੂਰਾ ਪਰਿਵਾਰ ਪਹੁੰਚਿਆਗਾ। ਮੈਂ ਪਰਿਵਾਰ ਦੇ ਮੈਂਬਰਸ ਨੂੰ ਕਹੂੰਗਾ ਕਿ ਉਹ ਆਪਣੀ ਖੁਸ਼ੀ ਜਿਹੜੀ ਆ, ਆਪਣੀਆਂ ਧੀਆਂ ਦੀ ਖੁਸ਼ੀ ਜਿਹੜੀ ਆ, ਉਹ ਤੁਹਾਡੇ ਨਾਲ ਸਾਂਝੀ ਕਰਨਗੇ। ਮੈਂ ਸਭ ਤੋਂ ਪਹਿਲਾਂ ਹਰਲੀਨ ਦੇ ਮਦਰ ਨੂੰ ਬੇਨਤੀ।
ਤਾਂ ਫਾਈਨਲੀ ਦੇਖੋ, ਵੱਡਾ ਦਿਨ ਸੀ 2 ਨਵੰਬਰ ਦਾ, ਜਦੋਂ ਇੱਕ ਇਤਿਹਾਸ ਲਿਖਿਆ ਗਿਆ DY Patil stadium Bombay 'ਚ। ਭਾਰਤ ਦੀ ਮਹਿਲਾ ਕ੍ਰਿਕਟ ਟੀਮ ਨੇ ਪਹਿਲੀ ਵਾਰ ਵਰਲਡ ਕੱਪ ਜਿੱਤਿਆ ਹੈ ਔਰ ਸਾਡੇ ਨਾਲ ਮੀਤ ਹੇਅਰ ਨੇ, MP ਨੇ ਲੋਕ ਸਭਾ ਦੇ, ਔਰ ਖੇਡਾਂ ਨਾਲ ਵੀ ਜੁੜੇ ਰਹੇ ਨੇ, ਖੁਦ ਵੀ ਖੇਡਦੇ ਰਹੇ ਨੇ ਔਰ ਚੰਗੀ ਬੈਟਿੰਗ ਵੀ ਕਰਦੇ ਨੇ। ਲੇਕਿਨ ਜਿਹੜੀ ਬੈਟਿੰਗ ਕੁੜੀਆਂ ਨੇ ਕੀਤੀ ਹੈ ਵਰਲਡ ਲੈਵਲ ਤੇ ਔਰ ਦਿਖਾਇਆ ਕਿ ਖਾਲੀ ਮੈਨਸ ਟੀਮ ਨਹੀਂ, ਸਾਡੀ ਕੁੜੀਆਂ ਵੀ, ਉਹ ਕਹਿੰਦੇ ਨੇ ਵੀ ਛੋਰੇ ਛੋਰੀਆਂ ਵੀ ਛੋਰੋਂ ਤੋਂ ਕਮ ਨਹੀਂ, ਉਹ ਵਾਲਾ ਹਾਲ ਹੋਇਆ।
ਨਹੀਂ, ਦੇਖੋ, ਬਾ ਕਮਾਲ ਹੈ ਕਿ ਅੱਗੇ, ਕਿਉਂਕਿ ਤੁਸੀਂ ਆਪ ਵੀ ਖੇਡਦੇ ਰਹੇ ਹੋ, ਮੈਂ ਵੀ ਖੇਡਦਾ ਰਿਹਾ, ਕਿ ਅੱਜ ਤੋਂ ਨਾ ਕਹਿ ਲਓ ਵੀ 10 ਕੁ ਸਾਲ ਜਦ ਪਿੱਛੇ ਚਲੇ ਜਾਈਏ ਤਾਂ ਜਿਹੜੀ ਲੜਕੀਆਂ ਦੀ ਕ੍ਰਿਕਟ ਸੀ ਉਹਨੂੰ ਬਹੁਤੀ ਤਰਜੀਹ ਨਹੀਂ ਸੀ ਦਿੱਤੀ ਜਾਂਦੀ ਤੇ ਮੁੰਡਿਆਂ ਦੇ ਜਿਹੜੇ ਮੈਚ ਸੀ ਉਹ ਆਪਾਂ ਦੇਖਦੇ ਸੀਗੇ ਤੇ ਕੁੜੀਆਂ ਦਾ ਮੈਚ ਹੋ ਕੇ ਚਲਾ ਜਾਂਦਾ ਸੀ, ਪਤਾ ਵੀ ਨਹੀਂ ਸੀ ਹੁੰਦਾ ਅੱਛਾ ਮੈਚ ਹੋ ਗਿਆ। ਪਰ ਪਿਛਲੇ 8-10 ਸਾਲ ਤੋਂ ਜਿਹੜੀ ਮਹਿਲਾ ਕ੍ਰਿਕਟ ਹੈ ਉਹ ਬਹੁਤ ਪਪੂਲਰ ਹੋਈ ਹੈ ਤੇ ਮੈਨੂੰ ਇਸ ਗੱਲ ਦੀ ਕਹਿ ਲਓ ਵੀ ਖੁਸ਼ੀ ਹੈ ਤੇ ਜੋ ਮੈਨੂੰ ਲੱਗਦਾ ਸ਼ਾਇਦ ਤੁਸੀਂ ਵੀ ਇਸ ਨਾਲ ਸਹਿਮਤ ਹੋਵੋਗੇ ਕਿ ਉਹਦੇ ਜਿਹੜਾ ਇੱਕ ਟਰਨਿੰਗ ਪੁਆਇੰਟ ਸੀ ਨਾ ਕਿ ਜਦੋਂ ਕਹਿ ਲਓ ਵੀ ਅਟਰੈਕਟ ਕੀਤਾ ਵੀ ਮਹਿਲਾ ਕ੍ਰਿਕਟ ਨੇ, ਉਹਦੇ 'ਚ ਜਿਹੜੀ ਸਾਡੀ ਪੰਜਾਬ ਦੀ ਧੀ ਹਰਮਨ ਦੀ ਇੱਕ ਪਾਰੀ ਸੀ 171 ਰਨ ਦੀ, ਜਿਹੜੀ ਉਹਨੇ ਉਦੋਂ ਖੇਡੀ ਵਰਲਡ ਕੱਪ ਦੇ ਮੈਚ ਦੇ ਵਿੱਚ ਹੀ, ਤੇ ਉਹ ਹਰ ਕੋਈ ਜਦੋਂ ਅਖਬਾਰਾਂ ਦੀਆਂ ਉਹ ਸੁਰਖੀਆਂ ਬਣਿਆ, ਨਿਊਜ਼ਪੇਪਰ ਦੇ ਵਿੱਚ ਆਇਆ ਵੀ ਜੀ ਮੋਗੇ ਦੀ ਰਹਿਣ ਵਾਲੀ ਹਰਮਨ ਨੇ 171 ਰਨ ਦੀ ਪਾਰੀ ਖੇਡੀ, ਤਾਂ ਉਹ ਹਰ ਇੱਕ ਨੇ ਜਿਹਨੇ ਲਾਈਵ ਨਹੀਂ ਵੀ ਦੇਖਿਆ ਸੀ ਉਹਨੇ ਕਹਿ ਲਓ ਵੀ ਕੱਢ ਕੇ ਦੇਖਿਆ YouTube ਤੇ ਹਾਈਲਾਈਟਸ ਵੀ ਯਾਰ ਕਿੱਦਾਂ ਇਦਾਂ ਖੇਡੀ। ਫਿਰ ਉਸ ਤੋਂ ਬਾਅਦ ਜਿਹੜੇ ਕ੍ਰਿਕਟ ਪ੍ਰੇਮੀ ਸੀ ਉਹ ਜਿੱਦਣ ਇੰਡੀਆ ਮੈਚ ਹੁੰਦਾ ਸੀ ਉਹ ਦੇਖਣ ਲੱਗੇ ਵੀ ਯਾਰ ਹਰਮਨ ਦੀ ਬੈਟਿੰਗ ਦੇਖਾਂਗੇ ਕਿਸ ਤਰ੍ਹਾਂ ਉਹ ਪਰਫਾਰਮ ਕਰਦੀ ਹੈ। ਫਿਰ ਉਸ ਤੋਂ ਬਾਅਦ ਇੱਕ ਤੋਂ ਇੱਕ ਕਹਿ ਲਓ ਵੀ ਜਦੋਂ ਮੋਟੀਵੇਟ ਕਰਨ ਲੱਗ ਜਾਂਦੇ ਆ ਲੋਕ, ਹੌਸਲਾ ਮਿਲਣ ਲੱਗ ਜਾਂਦਾ, ਤਾਂ ਕੁਦਰਤੀ ਹੈ ਫਿਰ ਜਿਹੜੇ ਪਲੇਅਰ ਆ ਉਹਨਾਂ ਨੂੰ ਮੋਟੀਵੇਸ਼ਨ ਵੀ ਮਿਲਦੀ ਹੈ ਤੇ ਜਿਹੜੇ ਨਵੇਂ ਬੱਚੇ ਆ ਉਹ ਵੀ ਉਸ ਗੇਮ ਵੱਲ ਜਿਹੜੇ ਅਟਰੈਕਟ ਹੁੰਦੇ ਆ। ਤੋਂ ਆਈਂ ਜਿਵੇਂ ਲੜਕੇ ਖੇਡਦੇ ਸੀ, ਲੜਕੀਆਂ ਨੇ ਵੀ ਕੁੜੀਆਂ ਨੇ ਵੀ ਖੇਡਣਾ ਜਿਹੜਾ ਸ਼ੁਰੂ ਕੀਤਾ ਤੇ ਅੱਜ ਤਾਂ ਤੁਸੀਂ ਦੇਖੋ ਵੀ ਇੱਕ ਤੋਂ ਇੱਕ ਪਰਫਾਰਮਰ ਹੈ ਸਾਡੇ ਦੇਸ਼ ਦੀ ਟੀਮ ਦੇ ਵਿੱਚ, ਭਾਵੇਂ ਉਹ ਦੀਪਤੀ ਹੈ, ਸ਼ਿਫਾਲੀ ਹੈ, ਸਮ੍ਰਿਤੀ ਹੈ, ਤੇ ਸਾਰਿਆਂ ਦੀ ਬਿਹਤਰੀਨ ਜਿਹੜੀ ਪਰਫਾਰਮੈਂਸ ਹੈ ਉਹ ਰਹੀ। ਤੇ ਸਾਡੀਆਂ ਧੀਆਂ ਦੀ, ਜਿਵੇਂ ਪੰਜਾਬ ਦੀਆਂ ਦੀ ਗੱਲ ਕਰਾਂ ਤਾਂ ਹਰਲੀਨ ਨੇ ਵੀ ਜਿਹੜੇ ਲੀਗ ਮੈਚਸ ਸੀ ਸ਼੍ਰੀਲੰਕਾ ਨਾਲ, ਪਾਕਿਸਤਾਨ ਨਾਲ ਬਿਹਤਰੀਨ ਜਿਹੜੀ ਹੈ ਪਰਫਾਰਮੈਂਸ ਰਹੀ, 48 ਤੇ 46 ਰਨ ਦੀ ਪਾਰੀ ਜਿਹੜੀ ਹੈ ਉਹ ਖੇਡੀ। ਸੋ ਓਵਰਆਲ ਸਾਰੀਆਂ ਦੀ, ਅਮਨਜੋਤ ਦੀ ਵੀ ਪਰਫਾਰਮੈਂਸ ਅੱਛੀ ਰਹੀ, ਪਿਛਲੇ ਓਵਰਾਂ 'ਚ ਤੇਜ਼ੀ ਨਾਲ ਰਨ ਬਣਾਏ, ਵਿਕਟਾਂ ਵੀ ਲਈਆਂ। ਓਵਰਆਲ ਸਾਰੀ ਟੀਮ ਦੀ ਕਲੈਕਟਿਵ ਜਿਹੜੀ ਪਰਫਾਰਮੈਂਸ ਰਹੀ, ਜਿਹਦੇ ਕਰਕੇ ਇਹ ਜਿਹੜਾ ਪਹਿਲੀ ਵਾਰ ਵਰਲਡ ਕੱਪ ਹੈ ਭਾਰਤ ਦੀਆਂ ਧੀਆਂ ਨੇ ਜਿੱਤਿਆ। ਪਹਿਲਾਂ ਦੋ ਵਾਰ ਅਸੀਂ ਫਾਈਨਲ ਤੱਕ ਪਹੁੰਚੇ ਤੇ ਸਫਲ ਨਹੀਂ ਹੋ ਪਾਏ, ਤੇ ਜਦੋਂ ਇਸ ਵਾਰੀ ਜਿੱਤਿਆ ਤਾਂ ਇਹ ਮੈਨੂੰ ਲੱਗਦਾ ਕਿ ਸ਼ਾਇਦ ਪਹਿਲੀ ਵਾਰ ਹੋਣਾ ਕਿ ਪੂਰਾ ਭਾਰਤ ਇਹ ਮੈਚਾਂ ਨੂੰ ਦੇਖ ਰਿਹਾ ਸੀਗਾ। ਮੈਂ ਵੀ ਜੇ ਕਈ ਵਾਰੀ ਕਿਉਂਕਿ ਬਿਜ਼ੀ ਹੁੰਦੇ ਸੀ, ਜੇ ਲਾਈਵ ਨਹੀਂ ਦੇਖਿਆ ਜਾਂਦਾ ਸੀਗਾ, ਤਾਂ ਅੱਜ ਕੱਲ੍ਹ ਕਿਉਂਕਿ ਫੋਨ ਤੇ ਚੱਲ ਜਾਂਦੇ ਆ ਮੈਚ, ਤਾਂ 5 ਮਿੰਟ ਦੇਖ ਲਿਆ, ਫਿਰ ਚਲੋ ਕੋਈ ਮੀਟਿੰਗ ਜਾਂ ਬੰਦ ਕਰ ਲਿਆ, ਸਕੋਰ ਦੇਖ ਲਿਆ, ਕਿਉਂਕਿ ਜਿਹੜਾ ਇਹ ਕ੍ਰਿਕਟ ਪ੍ਰੇਮੀ ਉਹ ਇੱਦਾਂ ਕਰਦਾ ਰਹਿੰਦਾ, ਉਹ ਸਕੋਰ ਨਾਲ ਨਾਲ ਦੇਖਦਾ ਰਹਿੰਦਾ ਕਿਤੇ ਬੈਠਾ ਹੋਵੇ, ਹਨਾ।
ਪਰ ਇਹ ਟਰਨਿੰਗ ਪੁਆਇੰਟ ਦੇਖਾ 83 ਦਾ ਸਾਨੂੰ ਯਾਦ ਹੈ ਕਿ ਇੰਡੀਅਨ ਟੀਮ ਜਦੋਂ ਕਪਿਲ ਦੇਵ ਦੀ ਟੀਮ 'ਚ ਗਈ ਤਾਂ ਅੰਡਰਡੌਗ ਸੀਗੀ ਕਿ ਯਾਰ ਜੇ ਕੁਝ ਮੈਚ ਜਿੱਤ ਲਈਏ ਤਾਂ ਉਹ ਬਹੁਤ ਵੱਡੀ ਅਚੀਵਮੈਂਟ ਸੀ, ਪਰ ਇਹ ਵਰਲਡ ਚੈਂਪੀਅਨ ਬਣਨ ਜਾਣਗੇ ਇਹ ਨਹੀਂ ਸੋਚਿਆ ਸੀ।
ਦੇਖੋ,
ਔਰ 171 ਰਨ ਦੀ ਪਾਰੀ ਵੀ ਉਸ ਟਾਈਮ ਕਪਿਲ ਦੇਵ ਦੀ ਹਾਲਾਂਕਿ ਵੱਖਰੀ ਪਾਰੀ ਸੀ, ਪਰ ਹਰਮਨ ਦੀ ਪਾਰੀ ਨੂੰ ਕੰਪੇਅਰ ਵੀ ਕੀਤਾ ਗਿਆ ਸੀ।
ਮੈਂ ਉਹੀ ਕਹਿ ਰਿਹਾ, ਉਦੋਂ ਵੀ ਤੁਸੀਂ ਦੇਖੋ ਵੀ ਦੇਸ਼ 'ਚ ਕ੍ਰਿਕਟ ਨੂੰ ਪਪੂਲਰ ਕੀਤਾ ਤਾਂ ਜਦੋਂ ਉਹ ਕਪਿਲ ਦੇਵ ਦੀ ਪਾਰੀ ਤੇ ਜਿਹੜਾ ਵਰਲਡ ਕੱਪ 1983 ਦਾ ਜਿੱਤਿਆ, ਉਸ ਤੋਂ ਬਾਅਦ ਕਿਉਂਕਿ ਜਦੋਂ ਕੋਈ ਇਦਾਂ ਦੀ ਇੱਕ ਵੱਡੀ ਅਚੀਵਮੈਂਟ ਹੋ ਜਾਂਦੀ ਹੈ ਨਾ, ਤਾਂ ਫਿਰ ਬੱਚੇ ਬੱਚੇ ਦੀ ਜ਼ਬਾਨ ਤੇ ਆ ਜਾਂਦਾ, ਬੱਚੇ ਬੱਚੇ ਨੇ ਬੈਟ ਚੱਕ ਲਿਆ। ਕਿਉਂਕਿ ਉਹ ਜਿਹੜਾ ਕਹਿ ਲਓ ਵੀ ਉਸ ਤੋਂ ਬਾਅਦ ਸਚਿਨ ਆਇਆ, ਕੋਹਲੀ ਆਇਆ, ਉਹ ਉਸੇ ਜਨੂਨ ਦੇ ਵਿੱਚੋਂ ਕਹਿ ਲਓ ਵੀ ਇਹ ਪਲੇਅਰ ਨੇ ਜਿਹੜੇ ਨਿਕਲ ਕੇ ਆਏ। ਅੱਜ ਤੁਸੀਂ ਦੇਖੋ ਵੀ ਕਿਉਂਕਿ ਕ੍ਰਿਕਟ ਇੰਨੀ ਖੇਡੀ ਜਾਂਦੀ ਹੈ, IPL ਹੈ, ਹੋਰ ਇੰਨੇ ਹੁੰਦੇ ਆ, ਇੰਨੀ ਪ੍ਰਚਲਿਤ ਹੋ ਗਈ, ਅੱਜ ਬੱਚੇ ਬੱਚੇ ਦਾ ਸੁਪਨਾ ਯਾਰ ਮੈਂ ਉਸ ਪਲੇਟਫਾਰਮ ਤੱਕ ਜਿਹੜਾ ਪਹੁੰਚਣਾ, ਇੱਕ ਦਿਨ ਕਹਿ ਲਓ ਵੀ ਦੇਸ਼ ਦੀ ਵਰਦੀ ਪਾ ਕੇ ਦੇਸ਼ ਨੂੰ ਰਿਪਰੈਜ਼ੈਂਟ ਕਰਨਾ। ਚਲੋ ਦੇਖੋ ਪੂਰਾ ਤਾਂ ਹੁਣ ਕਿੰਨੇ ਕੁ ਦਾ ਹੋ ਸਕਦਾ, ਪਰ ਇਹ ਕਹਿ ਲਓ ਵੀ ਪੂਰੇ ਦੇਸ਼ ਦੇ ਵਿੱਚ ਕ੍ਰਿਕਟ ਨੂੰ ਪੂਜਿਆ ਜਿਹੜਾ ਉਹ ਜਾਣ ਲੱਗ ਗਿਆ। ਪਰ ਪਹਿਲਾਂ ਇਕੱਲੀ ਕਹਿ ਲਓ ਵੀ ਜਿਹੜੀ ਮੁੰਡਿਆਂ ਵਾਲੀ ਕ੍ਰਿਕਟ ਸੀ ਉਹਨੂੰ ਸੀ, ਪਰ ਪਿਛਲੇ ਹੁਣ 8-10 ਸਾਲ ਤੋਂ ਜਿਹੜੀਆਂ ਕੁੜੀਆਂ ਦੀ ਕ੍ਰਿਕਟ ਹੈ ਉਹ ਵੀ ਬੜੀ ਜਿਹੜੀ ਪਪੂਲਰ ਹੈ ਉਹ ਹੋਈ ਹੈ। ਤੋ ਸਾਨੂੰ ਤਾਂ ਚਲੋ ਐਜ਼ ਏ ਕ੍ਰਿਕਟ ਫੈਨ ਤਾਂ ਖੁਸ਼ੀ ਹੈ ਹੀ ਹੈ, ਤੇ ਖਾਸ ਤੌਰ ਤੇ ਸਾਡੇ ਪੰਜਾਬ ਦੀਆਂ ਤਿੰਨ ਧੀਆਂ ਸੀ ਤੇ ਕੈਪਟਨ ਵੀ ਸਾਡੇ ਪੰਜਾਬ ਦੀ ਧੀ ਹੈ, ਤੇ ਅੱਜ ਜਿੱਤ ਕੇ ਉਹ ਆ ਰਹੀਆਂ ਨੇ ਹਰਲੀਨ ਤੇ ਹਰਮਨ ਅਮਨਜੋਤ। ਸੋ ਬੜੀ ਉਹਨਾਂ ਦੇ ਪਰਿਵਾਰ ਦੇ ਮੈਂਬਰ ਵੀ ਬੜੇ ਭਾਵੁਕ ਹੈ, ਬੜੀ ਖੁਸ਼ੀ ਦੇ ਪਲ ਹੈ। ਤੇ
ਲਾਸਟ ਸਵਾਲ ਹਰਮੀਤ ਜੀ, ਕਿ ਸੈਂਟਰ ਆਫ ਐਕਸਲੈਂਸ ਦੀ ਕਹਿੰਦੇ ਹਮੇਸ਼ਾ ਕੀ ਲੋੜ ਰਹਿੰਦੀ ਸੀ, ਹਾਲਾਂਕਿ ਇਹ ਜਿਹੜੇ ਕੁੜੀਆਂ ਦਾ ਦੇਖਿਆ ਆਪਾਂ ਆਪਣੇ ਟ੍ਰੇਨਿੰਗ ਸੈਂਟਰਾਂ ਤੋਂ ਇਹਨਾਂ ਨੇ ਜਿੱਤ ਕੇ ਫਿਰ ਅੱਗੇ PCA ਔਰ ਆਪਣੇ ਸਟੇਟ ਨੂੰ ਰਿਪਰੈਜ਼ੈਂਟ ਕੀਤਾ।
ਦੇਖੋ, ਜਿਹੜੇ ਸੈਂਟਰ ਆਫ ਐਕਸਲੈਂਸ ਹੈ ਉਹ ਸਰਕਾਰ ਦੇ ਵੱਖ-ਵੱਖ ਜਿਹੜੇ ਸਪੋਰਟਸ ਦੇ ਕਹਿ ਲਓ ਵੀ ਬਾਕਸਿੰਗ ਦੇ, ਹਾਕੀ ਦੇ ਜਿਹੜੇ ਬੜੀ ਜਗ੍ਹਾ ਜਿਹੜੇ ਆ ਉਹ ਚੱਲ ਰਹੇ ਆ, ਕਿਉਂਕਿ PCA ਜਿਹੜਾ ਡਾਇਰੈਕਟਲੀ ਇਹ ਸਰਕਾਰ ਦੇ ਅੰਡਰ ਨਹੀਂ ਹੈ। ਤੇ ਕ੍ਰਿਕਟ ਕਿਉਂਕਿ ਵੈਸੇ ਇੰਨੀਆਂ ਅਕੈਡਮੀਜ਼ ਹੈ, ਕਿਉਂਕਿ ਪਪੂਲਰ ਖੇਡ ਇੰਨੀ ਹੋ ਗਈ, ਹੁਣ ਇਹਨੂੰ ਮੈਨੂੰ ਲੱਗਦਾ ਕਿ ਬੂਸਟ ਦੀ ਵਿੱਚੋਂ ਜ਼ਰੂਰਤ ਨਹੀਂ। ਸਿਰਫ ਇਹ ਹੈ ਕਿ ਜਿਹੜਾ ਰੈਗੂਲਰ ਕ੍ਰਿਕਟ ਆਪਣੇ ਇੰਨੀ ਖੇਡੀ ਜਾਂਦੀ ਹੈ ਪਿੰਡਾਂ ਤੋਂ ਲੈ ਕੇ ਸ਼ਹਿਰਾਂ ਦੇ ਵਿੱਚ, ਤੇ ਇਹਦੇ 'ਚ ਵੱਡਾ ਜਿਹੜਾ ਪਲੇਟਫਾਰਮ ਮੈਨੂੰ ਲੱਗਦਾ ਇਹ ਮਿਲਿਆ ਕਿ ਅੱਗੇ ਜਦੋਂ ਸਾਡੇ ਵਰਗੇ ਖੇਡਦੇ ਹੁੰਦੇ ਸੀ ਨਾ, ਬਹੁਤੇ ਡਿਸਟ੍ਰਿਕਾਂ 'ਚ ਐਸੋਸੀਏਸ਼ਨ ਹੀ ਹੈ ਨਹੀਂ ਸੀਗੀ, ਹਨਾ, ਤੇ ਕੁਛ ਪਟਿਆਲਾ, ਲੁਧਿਆਣਾ, ਅੰਮ੍ਰਿਤਸਰ, ਜਲੰਧਰ ਆ ਤਿੰਨ ਚਾਰ ਜ਼ਿਲ੍ਹੇ ਖੇਡਦੇ ਸੀਗੇ, ਬਾਕੀ ਜ਼ਿਲ੍ਹਿਆਂ ਨੂੰ ਤਾਂ ਮੌਕਾ ਨਹੀਂ ਸੀ ਮਿਲਦਾ। ਹੁਣ ਇਹ ਹੈ ਵੀ ਹਰ ਜ਼ਿਲ੍ਹੇ 'ਚ ਐਸੋਸੀਏਸ਼ਨ ਹੈ, ਹਰ ਜ਼ਿਲ੍ਹੇ ਨੂੰ ਕਹਿ ਲਓ ਬੱਚੇ ਨੂੰ ਮੌਕਾ ਜਿਹੜਾ ਉਹ ਮਿਲ ਰਿਹਾ ਆਪਣਾ ਪਰਫਾਰਮੈਂਸ ਜਿਹੜੀ ਦਿਖਾਉਣ ਦਾ, ਜਿਹਦੇ ਕਰਕੇ ਹੁਣ ਜਿਹੜੇ ਬਿਲਕੁਲ ਰਿਮੋਟ ਏਰੀਆ ਸਨ, ਸ਼ੁਭਮਨ ਗਿੱਲ ਦੇਖੋ ਫਾਜ਼ਿਲਕਾ ਤੋਂ ਹੈ, ਹਨਾ, ਹੁਣ ਮਾਨਸਾ ਦੀ ਟੀਮ ਜਿਹੜੀ ਬੜਾ ਅੱਛਾ ਪਰਫਾਰਮ ਕਰ ਰਹੀ ਹੈ। ਅੱਗੇ ਮੋਗੇ ਅੱਜ ਤੋਂ 20 ਸਾਲ ਪਹਿਲਾਂ ਐਸੋਸੀਏਸ਼ਨ ਹੈ ਨਹੀਂ ਸੀ, ਹੁਣ ਮੋਗੇ ਤੋਂ ਨਹੀਂ ਹਰਮਨ ਨੇ ਕਿੱਥੋਂ ਨਿਕਲ ਕੇ ਆਉਣਾ ਸੀਗਾ, ਇਕੱਲਾ ਮੋਹਾਲੀ, ਜਲੰਧਰ ਆਹੀ ਏਰੀਆ ਜਿਹੜਾ ਉਹ ਖੇਡਦਾ ਸੀ। ਅੱਜ ਬੜੇ ਇਦਾਂ ਦੇ ਏਰੀਏ ਆ ਜਿੱਥੋਂ ਹੁਣ ਆਪਣਾ ਅਰਸ਼ ਦੇਖੋ ਬਟਾਲੇ ਤੋਂ ਹੈ ਹਨਾ, ਅਰਸ਼ਦੀਪ, ਸੋ ਬੜੇ ਇਦਾਂ ਦੇ ਏਰੀਆ ਜਿੱਥੋਂ ਜਿਹੜੇ ਪਲੇਅਰ ਨੇ ਉਹ ਨਿਕਲ ਕੇ ਆ ਰਹੇ ਆ।